ਐਸਐਸਪੀ ਰੂਪਨਗਰ ਸ਼ੁਭਮ ਅਗਰਵਾਲ ਅੱਜ ਨੰਗਲ ਡੈਮ ਦੀ ਸੁਰੱਖਿਆ ਦਾ ਜਾਇਜ਼ਾ ਲੈਣ ਲਈ ਨੰਗਲ ਪੁੱਜੇ, ਜੋ ਕਿ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ ਅਤੇ ਇਸ ਦੌਰਾਨ ਉਹਨਾਂ ਨੇ ਬੀਬੀਐਮਬੀ ਪ੍ਰਬੰਧਨ ਨਾਲ ਵੀ ਗੱਲਬਾਤ ਕੀਤੀ ਕਿ ਇਹਨਾਂ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਕਿਵੇਂ ਕੜਾ ਕੀਤਾ ਜਾ ਸਕਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਨੰਗਲ ਡੈਮ ਦੀ ਸੁਰੱਖਿਆ ਲਈ ਸੌ ਦੇ ਕਰੀਬ ਪੀਏਪੀ ਜਵਾਨ ਨੇ, ਜੋ ਦਿਨ ਰਾਤ ਡਿਊਟੀ ਤੇ ਰਹਿੰਦੇ ਹਨ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਭਾਖੜਾ ਡੈਮ ਦੀ ਸੁਰੱਖਿਆ ਲਈ ਪੰਜਾਬ ਤੇ ਹਿਮਾਚਲ ਪੁਲਿਸ ਦੇ ਜਵਾਨ ਦਿਨ ਰਾਤ ਡਿਊਟੀ ਤੇ ਰਹਿੰਦੇ ਨੇ ਤੇ ਪੰਜਾਬ ਦੇ ਬਰਮਾਲਾ ਚੈੱਕਪੋਸਟ, ਹਿਮਾਚਲ ਦੇ ਗਵਾਲਥਾਈ ਚੈੱਕਪੋਸਟ ਤੇ ਵੀ ਪੁਲਿਸ ਜਵਾਨ ਤਾਇਨਾਤ ਨੇ। ਉਹਨਾਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੀ ਨਸ਼ੇ ਦੇ ਸੌਦਾਗਰਾਂ ਦੀ ਧਰਪਕੜ ਕੀਤੀ ਜਾ ਰਹੀ ਹੈ ਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੁਲਿਸ ਪੱਬਾਂ ਭਾਰ ਹੈ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਆਪਣੇ ਬਾਕੀ ਵੈਲਫੇਅਰ ਦਾ ਵਾਸ਼ਰੂਮ ਵਗੈਰਾ ਦਾ ਤੁਹਾਡਾ ਹੈਗਾ ਇੱਥੇ ਬੰਦੋਬਸਤ? ਸਰ,
ਬੇਸਿਕਲੀ ਅੱਜ ਇੱਥੇ ਅਸੀਂ ਜਿਹੜੇ ਆਪਣੇ ਅ, ਭਾਖੜਾ ਡੈਮ ਹੈ, ਜਿਹੜੇ ਨੰਗਲ ਬਰਾਜ ਹੈ, ਇਹਨਾਂ ਦਾ ਜਿਹੜਾ ਸਾਰਾ ਮੈਨੇਜਮੈਂਟ ਹੈ, ਐਸਈ ਸਾਹਿਬ ਨਾਲ ਬੜੀ ਡਿਟੇਲ 'ਚ ਚਰਚਾ ਹੋਈ ਕਿ ਕਿਸ ਤਰੀਕੇ ਨਾਲ ਇਹਨੂੰ, ਕਿਉਂਕਿ ਪਹਿਲੇ ਵੀ ਬਹੁਤ ਪਹਿਲੇ ਹੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ, ਤੇ ਕਿਸ ਤਰੀਕੇ ਨਾਲ ਹੋਰ ਇਹਨੂੰ ਆਪਾਂ ਇੰਪਰੋਵਾਈਜ਼ ਕਰ ਸਕਦੇ ਹਾਂ, ਸਿਕਿਉਰਿਟੀ ਅਰੇਂਜਮੈਂਟਸ ਨੂੰ ਲੈ ਕੇ ਕਿਸ ਤਰੀਕੇ ਨਾਲ ਆਪਾਂ ਹੋਰ ਇਹਨੂੰ ਬੈਟਰ ਕਰ ਸਕਦੇ ਹਾਂ। ਤੇ ਜਿੱਦਾਂ ਇਹ ਵੀ ਗੱਲ ਆਈ ਕਿ ਜੀ ਪਿੱਛੇ ਜੇ ਡਰੋਨ ਦੇ ਥਰੂ ਕਿਸੇ ਨੇ ਫੋਟੋਜ਼ ਵਗੈਰਾ ਲਈਆਂ, ਤੇ ਆਪਾਂ ਅੱਗੇ ਫਿਊਚਰ ਦੇ ਵਿੱਚ ਕੋਸ਼ਿਸ਼ ਕਰਾਂਗੇ ਕੋਈ ਨਾ ਕੋਈ ਇਹਦੇ ਵਿੱਚ ਐਂਟੀ ਡਰੋਨ ਸਿਸਟਮ ਵੀ ਇਹਦੇ ਵਿੱਚ ਇੰਸਟਾਲ ਕੀਤਾ ਜਾਵੇ, ਤਾਂ ਕਿ ਅੱਗੇ ਨੂੰ ਕੋਈ ਵੀ ਆਪਾਂ ਪ੍ਰੀਵੈਂਟਿਵ ਵਾਲੇ ਪਾਸੇ ਚੱਲੀਏ। ਤੇ ਆਪਣਾ ਡੈਮ ਮੈਨੇਜਮੈਂਟ ਨਾਲ ਤੇ ਪੁਲਿਸ ਵੱਲੋਂ ਅਸੀਂ ਅ, ਤੇ ਅ, ਬੜੀ ਡਿਟੇਲਸ ਤੇ ਬੜੇ ਅ, ਕਿਆ ਕਹਤੇ ਹੈ ਡੂੰਘਾਈ ਨਾਲ ਸਾਰੀ ਗੱਲ ਅਸੀਂ ਡਿਸਕਸ ਕੀਤੀ ਤੇ ਸਾਰਾ ਅ, ਜਿਹੜੀ ਜੋ ਵੀ ਇੱਥੇ ਡਿਪਲੋਇਮੈਂਟ ਹੈ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ। ਤੇ ਅੱਗੇ ਵੀ ਮੇਰੀ ਲੋਕਾਂ ਨੂੰ ਇਹੀ ਅ, ਲੋਕਾਂ ਨੂੰ ਮੇਰੇ ਵੱਲੋਂ ਮੈਂ ਭ- ਭਰੋਸਾ ਦਿਵਾਨਾ ਕਿ ਅੱਗੇ ਵੀ ਜਿਸ ਤਰੀਕੇ ਨਾਲ ਪਹਿਲੇ ਵੀ ਪੀਸਫੁਲ ਚੱਲ ਰਿਹਾ ਸੀ, ਅੱਗੇ ਵੀ ਇਸ ਤਰੀਕੇ ਨਾਲ ਹੀ ਚੱਲਦਾ ਰਹੇ।
ਕੁਝ ਇੰਤਜ਼ਾਮ ਖਾਸ?
ਦੇਖੋ ਜੀ, ਅ, ਇਸ ਡੈਮ ਨੂੰ ਲੈ ਕੇ ਫਿਲਹਾਲ ਕੋਈ ਸਪੈਸੀਫਿਕ ਇਨਪੁਟ ਨਹੀਂ ਹੈ, ਬਟ ਕਿਉਂਕਿ ਅ, ਸਾਡੀ ਡਿਊਟੀ ਹੈ, ਸਾਡੀ ਜ਼ਿੰਮੇਵਾਰੀ ਹੈ, ਪਹਿਲੇ ਨਾਲੋਂ ਅਸੀਂ ਅ, ਜਿਹੜੀ ਡਿਪਲੋਇਮੈਂਟ ਹੈ, ਪਹਿਲੇ ਅ, ਇੱਥੇ ਜਿਹੜੇ ਹੈਗੇ ਇੱਕ ਡੈਡੀਕੇਟਿਡ ਜੀਓ ਰੈਂਕ ਕੇ ਆਫੀਸਰ ਜਿਹੜੇ ਡੀਐਸਪੀ ਹੈਗੇ ਆ, ਉਹ ਪੰਜਾਬ ਪੁਲਿਸ ਵੱਲੋਂ ਇੱਥੇ ਲਾਏ ਗਏ। ਇਦਾਂ ਹੀ ਹਿਮਾਚਲ ਦੇ ਵੀ ਇੱਕ ਡੀਐਸਪੀ ਸਾਹਿਬ ਇੱਥੇ ਜਿਹੜੇ ਆ ਪਰਸਨਲੀ ਇਹਨੂੰ ਸਾਰਾ ਸੁਪਰਵਾਈਜ਼ ਕਰਦੇ ਆ। ਸਾਡੇ ਵੀ ਜਿਹੜੇ ਐਸਐਚਓ ਹੈਗੇ ਆ ਨੰਗਲ ਤੇ ਡੀਐਸਪੀ ਸਾਹਿਬ ਨੰਗਲ ਵੀ ਇਹਨਾਂ ਨੂੰ ਟਾਈਮ ਟਾਈਮ ਤੇ ਸਮੇਂ-ਸਮੇਂ ਤੇ ਇੱਥੇ ਆ ਕੇ ਆਪਣੀ ਵਿਜ਼ਿਟ ਕਰਦੇ ਆ ਤੇ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਨੂੰ ਰਿਵਿਊ ਕਰਦੇ ਆ। ਲ- ਤੇ ਅ, ਬੜਾ ਕਲੋਜ਼ ਕੋਆਪਰੇਸ਼ਨ ਸਾਡਾ ਹੈਗਾ ਜਿਹੜਾ ਇਹਨਾਂ ਦਾ ਮੈਨੇਜਮੈਂਟ ਬੋਰਡ ਹੈ ਐਸਈ ਸਾਹਿਬ ਦੇ ਨਾਲ ਤੇ ਚੀਫ ਸਾਹਿਬ ਹੈਗੇ ਆ, ਬੜਾ ਕਲੋਜ਼ਲੀ ਇਹਨਾਂ ਦੇ ਨਾਲ ਸਾਡਾ ਲਾਈਜ਼ਨ ਰਹਿੰਦਾ ਹੈ। ਤੇ ਅ, ਇਸੀ ਤਰੀਕੇ ਨਾਲ ਅੱਗੇ ਵੀ ਮੈਂ ਉਮੀਦ ਕਰਦਾ ਕਿ ਆਹੀ ਇਸ ਤਰੀਕੇ ਨਾਲ ਹੀ ਪੀਸਫੁਲ ਇੱਥੇ ਮਾਹੌਲ ਬਣਿਆ।
ਇੰਤਜ਼ਾਮ ਕਾਫੀ।
ਬਿਲਕੁਲ ਜੀ, ਪੁਖਤਾ ਬੰਦੋਬਸਤ, ਪੁਖਤਾ ਸੁਰੱਖਿਆ ਬੰਦੋਬਸਤ ਇੱਥੇ ਹੈਗੇ ਆ ਤੇ ਔਰ ਜਿ- ਜਿ- ਜਿੱਥੇ ਵੀ ਸਾਨੂੰ ਲੱਗਦਾ ਹੈ ਜੇ ਕੋਈ ਇੰਪਰੂਵਮੈਂਟ ਦੀ ਲੋੜ ਹੈ, ਉਹ ਫਿਰ
ਸਮੇਂ ਸਿਰ ਉਸ ਤੇ ਜਿਹੜੀ ਹੈਗੀ ਆਪਾਂ ਕੋਈ ਨਾ ਕੋਈ ਤੋ ਯੁੱਧ ਨਸ਼ਿਆਂ ਵਿਰੁੱਧ ਪਿਛਲੇ ਇੱਕ ਮਾਰਚ ਤੋਂ ਪਹਿਲੇ ਵੀ ਅ, ਜਿਹੜਾ ਹੈਗਾ ਨ- ਨਸ਼ਾ ਨਸ਼ਿਆਂ ਦੇ ਖਿਲਾਫ ਅਸੀਂ ਕੰਮ ਕਰਦੇ ਰਹੇ, ਬਟ ਪਿਛਲੇ ਦੋ ਮਹੀਨੇ ਤੋਂ ਇੱਕ ਮਿਸ਼ਨ ਮੋਡ ਦੇ ਵਿੱਚ ਇਹ ਜਿਹੜੀ ਸਾਰੀ ਕਾਰਵਾਈ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਅ, ਜ਼ਿਲ੍ਹਾ ਅ, ਰੂਪਨਗਰ ਦੇ ਵਿੱਚ, ਰੋਪੜ ਦੇ ਵਿੱਚ ਅਸੀਂ ਸੌ ਤੋਂ ਉੱਤੇ ਪਰਚੇ ਦਿੱਤੇ ਆ ਤੇ ਦੋ ਸੌ ਉੱਤੇ ਬੰਦੇ ਅਸੀਂ ਗ੍ਰਿਫਤਾਰ ਵੀ ਕੀਤੇ ਆ। ਇਸ ਦੇ ਨਾਲ ਨਾਲ ਅਸੀਂ ਕਈ ਜਿਹੜੇ ਬੰਦੇ ਹੈਗੇ ਆ, ਕਿਉਂ- ਜ- ਕਿਉਂਕਿ ਹਰ ਬੰਦਾ ਨਸ਼ਾ ਵੇਚਦਾ ਨਹੀਂ, ਕਿਉਂਕਿ ਕਈ ਇਹਦੇ ਵਿਕਟਿਮ ਵੀ ਹੁੰਦੇ, ਕਈ ਪੀਣ ਵਾਲੇ ਹੁੰਦੇ, ਨਾਲ ਦੇ ਨਾਲ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ ਜਾਂਦਾ ਹੈ। ਤੇ ਕੱਲ ਵੀ ਜਿਹੜੇ ਹੈਗੇ ਆ ਅ, ਅਸੀਂ ਨੌਂ ਬੰਦੇ ਗ੍ਰਿਫਤਾਰ ਕੀਤੇ ਆ ਰੂਪਨਗਰ ਪੁਲਿਸ ਨੇ ਤੇ ਕਰੀਬ ਜਿਹੜੇ ਹੈਗੇ ਆ ਸੱਤ ਬੰਦੇ ਜਿਹੜੇ ਹੈਗੇ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਏ ਆ। ਤੇ ਸਾਡਾ ਜਿਹੜਾ ਮਕਸਦ ਹੈ ਨਸ਼ਿਆਂ ਨੂੰ ਖਤਮ ਕਰਨਾ ਹੈ, ਨਸ਼ਿਆਂ ਤੇ ਨੱਥ ਪਾਈਏ। ਜਿਹੜੇ ਬੰਦੇ ਨਸ਼ਾ ਪੀਂਦੇ ਆ, ਇਹਦੇ ਵਿਕਟਿਮ ਹੈ, ਉਹਨਾਂ ਨੂੰ ਉਹਨਾਂ ਦਾ ਪ੍ਰੋਪਰ ਇਲਾਜ ਉਹਨਾਂ ਨੂੰ ਮ- ਮੁਹੱਈਆ ਕਰਾਇਆ ਜਾਵੇ ਤੇ ਜਿਹੜੇ ਬੰਦੇ ਪ੍ਰੋਪਰ ਜਿਹੜੇ ਜਿਹੜੇ ਬੰਦੇ ਵੇਚਦੇ ਆ, ਉਹਨਾਂ ਤੇ ਉਸ ਤਰੀਕੇ ਦੀ ਸਖਤ ਕਾਰਵਾਈ ਕੀਤੀ ਜਾਵੇ। ਤੇ ਸਭ ਤੋਂ ਜ਼ਿਆਦਾ ਇਹਦੇ ਵਿੱਚ ਸਾਨੂੰ ਜਿਹੜਾ ਕੋਆਪਰੇਸ਼ਨ ਮਿਲ ਰਿਹਾ ਹੈ, ਉਹ ਲੋਕਾਂ ਦਾ ਮਿਲ ਰਿਹਾ ਹੈ ਤੇ ਮੀਡੀਆ ਦੇ ਸੱਜਣਾਂ ਦਾ ਮਿਲ ਰਿਹਾ ਹੈ, ਜਿ- ਕਿਉਂਕਿ ਉਹ ਕਿਉਂਕਿ ਤੁਸੀਂ ਸਾਡੀ ਆਈਜ਼ ਐਂਡ ਈਅਰਸ ਹੋ, ਤੁਸੀਂ ਅ, ਨਾਲ ਹੀ ਸਾਨੂੰ ਦੱਸ ਦਿੰਦੇ ਹੋ, ਜਿਸ ਕਰਕੇ ਅਸੀਂ ਮੌਕੇ ਤੇ ਕਾਰਵਾਈ ਕਰ ਸਕਦੇ ਹਾਂ।